ਸਾਉ ਪੰਜਾਬ ਅ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੇ ਸ਼ਾਰਟ ਨੋਟਿਸ ਤੇ ਇੱਥੇ ਆਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਜਿਹੜਾ ਸਾਡਾ ਮੁੱਖ ਮੰਤਵ ਹੈਗਾ ਉਹ ਤੁਹਾਨੂੰ ਇਸ ਇਸ ਬਾਰੇ ਅਗਾਹ ਕਰਾਉਣਾ ਹੈਗਾ ਕਿ ਜੇਕਰ ਤੁਹਾਨੂੰ ਪਿੱਛੇ ਜਿਹਾ ਆਪਾਂ ਝਾਤ ਮਾਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ ਕਲਵੰਤ ਸਿੰਘ ਦਾ ਮਰਡਰ ਹੋਇਆ ਸੀਗਾ ਇਹਦੇ ਵਿੱਚ ਸ਼ੂਟਰਾਂ ਨੇ ਉਹਨਾਂ ਦੇ ਘਰੇ ਜਾ ਕੇ ਸਿੱਧੇ ਸਿੱਧੇ ਤੜਕਸਾਰ ਉਹਨਾਂ ਤੇ ਗੋਲੀਆਂ ਚਲਾਈਆਂ ਸੀਗੀਆਂ ਇਹਦੀ ਪਿਸ਼ਟ ਭੂਮੀ ਇਹ ਹੈਗੀ ਆ ਕਿ ਜਿਹੜੀ ਸੋ ਕਾਲਡ ਇੱਥੇ ਜਿਹੜੀ ਬਲਮਾਸ਼ਾਂ ਦੀ ਆਪਸ ਚ ਵਰਚਸਵ ਵੀ ਲੜਾਈ ਹੈਗੀ ਆ ਇੱਕ ਪਾਸੇ ਅੰਮ੍ਰਿਤ ਧਾਲਮ ਤੇ ਜਗੂ ਭਗਵਾਨਪੁਰੀਆ ਤੇ ਦੂਜੇ ਪਾਸੇ ਟੋਕੀਪੜੀ ਖੋੜੀ ਇਹ ਜਿਹੜਾ ਦੀ ਮਾਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ ਜਿਹੜੇ ਉਹ ਸ਼ੂਟਰ ਸੀਗੇ ਉਹਨਾਂ ਨੂੰ ਕਲਵੰਤ ਸਿੰਘ ਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਸੀ ਤੇ ਇਹ ਇੱਕ ਵਜਾ ਰੰਜਸ਼ ਸੀ ਜਿਸ ਕਰਕੇ ਉਸ ਦਾ ਕਤਲ ਹੋਇਆ ਇਹ ਕਲਵੰਤ ਸਿੰਘ ਹੋਈ ਹੈ ਜਿਸ ਦਾ ਬੇਟਾ ਰਾਜਾ ਗੁਟਰ 2023 ਦੇ ਵਿੱਚ ਇੱਕ ਮਟਰ ਕੇਸ ਦੇ ਵਿੱਚ ਆਪਣਾ ਅੰਡਰ ਜੇਲ ਦੇ ਵਿੱਚ ਹੈਗਾ ਤੇ ਉਹ ਉਹ ਵੀ ਡੋਨੀ ਬਲ ਦੇ ਨਾਲ ਆਪਣੀ ਨੇੜਤਾ ਰੱਖਦਾ ਹੈਗਾ ਬੇਸਿਕਲੀ ਇਹ ਇੱਕ ਇੰਟਰ ਗੈਂਗ ਦਾ ਜਿਹੜਾ ਜਿਹੜਾ ਚੱਲਦਾ ਪਿਆ ਇਹਨਾਂ ਦਾ ਉਹਦੇ ਦੀ ਇੱਕ ਕੜੀ ਸੀਗੀ ਤੇ ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਫੜੇ ਆ ਇਹਦੇ ਵਿੱਚ ਇੱਕ ਸੈਮ ਹੈ ਤੇ ਇੱਕ ਨਵਜੋਤ ਜਿਹੜਾ ਨਾਮ ਦਾ ਇੱਕ ਜਿਹੜਾ ਦੋਸ਼ੀ ਹੈ ਉਹ ਦਿੱਲੀ ਦੇ ਤੁਗਲਾਗਾ ਬਾਦ ਏਰੀਆ ਤੋਂ ਪੀਐਸ ਗੋਬਿੰਦਪ uri ਸਾਊਥ ਦਿੱਲੀ ਈਸਟ ਉਹਦੇ ਸਾਊਥ ਈਸਟ ਦਿੱਲੀ ਦੇ ਵਿੱਚੋਂ ਜਿਹੜਾ ਹੈਗਾ ਉਹਦੇ ਵਿੱਚੋਂ ਇਹ ਫੜਿਆ ਗਿਆ ਹੈਗਾ ਇੱਥੇ ਮੈਂ ਸਲਾਗਾ ਕਰਨਾ ਚਾਹਾਂਗਾ SSP ਸਾਹਿਬ ਸ਼੍ਰੀ ਮਹਤਾਬ ਸਿੰਘ ਜੀ ਜਿਨ੍ਹਾਂ ਨੇ ਆਪਣੇ ਜਿਹੜੇ ਨਿਗਰਾਨੀ ਪਰਸਨਲ ਸੁਪਰਵਾਈਜ਼ਨ ਦਾ ਮਤਲਬ ਇੱਥੇ ਪਰਸਨਲ ਸੁਪਰਵਾਈਜ਼ਨ ਹੈ ਉਹਨਾਂ ਨੇ ASP ਡੀ ਸਾਹਿਬ ਸੰਦੀਪ ਵਡੇਰਾ ਇੰਸਪੈਕਟਰ ਸੁਖਰਾਜ DSP ਰੇਸ਼ ਕੱਕੜ ਆਪਣੇ ਇੰਸਪੈਕਟਰ ਸਾਹਿਬ ਆਪਣੇ ਵਿਕਰਮ ਸਿੰਘ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਮਿਹਨਤ ਤੇ ਮਸ਼ਕੱਤ ਕਰਕੇ ਤੇ ਟੈਕਨੀਕਲ ਤੇ ਹਿਊਮਨ ਏਂਟਰੀ ਦੀਆਂ ਕੜੀਆਂ ਨਾਲ ਕੜੀਆਂ ਜੋੜਦੇ ਹੋਏ ਇਹਨਾਂ ਦੋਸ਼ੀਆਂ ਨੂੰ ਬਾਜਾਤਾ ਤੇ ਆਪਣਾ ਲੀਗਲੀ ਤੌਰ ਤੇ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈਗਾ ਤੇ ਅਜੇ ਪੇਸ਼ ਕਰਤਾ ਤੁਹਾਨੂੰ ਜੀ ਮਿਲਿਆ ਰਿਮਾਂਡ ਕਿਨੇ ਦਿਨ ਦਾ ਮਿਲਿਆ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ ਇਹਦੇ ਬਿਲਕੁਲ ਮਾਮਲੇ ਚਰਚਾ ਹਾਂਜੀ ਹਾਂ ਜੀ ਇਹਦੇ ਵਿੱਚ ਬਿਲਕੁਲ ਠੀਕ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਦੋਨਾਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਮੌਜੂਦ ਇੱਕ ਐਨਡੀपीएस ਦੇ ਪਰਚੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਦੇ ਤੇ ਐਨਡੀपीएस ਦਾ ਇੱਕ ਪਰਚਾ ਹੈਗਾ ਜਿਹੜਾ ਸੈਮ ਹੈਗਾ ਜੇ ਤੁਹਾਨੂੰ ਯਾਦ ਹੋਵੇ 1 ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਇੱਥੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਕਾਕਾ ਬੁੱਲੇਵਾਲ ਮਾਰਿਆ ਗਿਆ ਸੀਗਾ ਉਹ ਵੀ ਡੋਨੀ ਬਲ ਦਾ ਨਾਲ ਗੈਂਗ ਦੇ ਨਾਲ ਸੰਬੰਧਿਤ ਰੱਖਦਾ ਸੀ ਉਹਦੇ ਨਾਲ ਇੱਕ ਅਨਫੋਰਚੂਨੇਟਲੀ ਸ਼ਰੀਕ ਕਰਨ ਮਹਾਜਨ ਹੋਰਾਂ ਦੀ ਵੀ ਡੈਥ ਹੋ ਗਈ ਸੀ ਉਸ ਫਾਇਰਿੰਗ ਦੇ ਵਿੱਚ ਤੇ ਸੈਮ ਉਹਦੇ ਵਿੱਚ ਵੀ ਅਕਿਊਜ਼ਡ ਹੈਗਾ ਜਿਹੜਾ ਮਤਲਬ ਥਾਣਾ ਜਿਹਦਾ ਇਹਦਾ ਪਰਚਾ ਹੈਗਾ ਇਹ ਸਿਟੀ ਬਟਾਲੇ ਦਾ ਜਿਹੜਾ ਕਲਵੰ ਸਿੰਘ ਦਾ ਹੈਗਾ ਉਹ ਸਦਰ ਬਟਾਲੇ ਦਾ ਪਰਚਾ ਦਰਜ ਹੈਗਾ ਸਪਟੰਬਰ ਦਾ ਤੇ ਇਹ ਜਿਹੜਾ ਡਬਲ ਮਟਰ ਵਾਲਾ ਹੈ ਉਹ 10 ਮਤਲਬ 10ਵੇਂ ਮਹੀਨੇ ਦਾ ਅਕਤੂਬਰ ਦਾ ਮਹੀਨਾ ਦਾ ਹੈਗਾ ਇਹੋ ਮਾਮਲੇ ਦੇ ਵਿੱਚ ਵੀ ਇਹ ਇਹ ਸਾਮੀਜ਼ਨ ਅਕਿਊਜ਼ਡ ਸਾਮਦੇ ਸਾਮਦੇ ਦੇ ਮਤਲਬ ਆਮ ਲਾ ਕੇ ਦੋ ਪਰਚੇ ਮਲਾ ਕੇ ਤਿੰਨ ਪਰਚੇ ਮਤਲਬ ਪੰਜ ਇਹਦੇ ਤੇ ਪਰਚੇ ਦਰਜ ਨੇ ਇਹ ਇਸ ਟਾਈਮ ਤੇ ਇਸ ਟਾਈਮ ਤੇ ਇਹ ਅਮਰਤ ਦਾਲਮ ਤੇ ਜੱਗੂ ਭਵਨਹੂਰੀ ਇਹਦਾ ਮੇਨ ਸ਼ੂਟਰ ਸੀਗਾ 20 ਸਾਲ ਦਾ ਹੈਗਾ ਮਤਲਬ ਟ੍ਰਿਗਰ ਹੈਪੀ ਹੈਗਾ ਡੈਸਪਰੇਟ ਹੈਗਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਦੀ ਇਹਨਾਂ ਦੀ ਜਿਹੜੀ ਸਾਰੀ ਟੀਮ ਜਿਸ ਨੇ ਅਣਥੱਕ ਮਿਹਨਤ ਕਰਕੇ ਇਸ ਨੂੰ ਦਿੱਲੀ ਤੋਂ ਜਾ ਕੇ ਇਹਨਾਂ ਨੂੰ ਦਿਹੋਚਿਆ ਹੈਗਾ ਬਹੁਤ ਹੀ ਇਹਦੇ ਵਿੱਚ ਮਿਹਨਤ ਤੇ ਮੁਸ਼ਕਲ ਤੇ ਮਤਲਬ ਮਿਊਟਲੀ ਹਰ ਪਹਿਲੂ ਤੇ ਕੰਮ ਕੀਤਾ ਗਿਆ ਹਿਊਮਨ ਇੰਟਲਿਟੀ ਗਈ ਸਾਰੇ ਪਾਸੇ ਨਿਗਾਹ ਰੱਖੀ ਗਈ ਤੇ ਦਿੱਲੀ ਤੋਂ ਜਾ ਕੇ ਇਹਨਾਂ ਦੀ ਅਖੀਰ ਚ ਗ੍ਰਿਫਤਾਰੀ ਹੁੰਦੀ ਹੈ ਗੋਵਿੰਦਪੁਰਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਪੀਐਸ ਗੋਵਿੰਦਪੁਰੀ ਤੋਂ ਤੁਗਲਗਾ ਬਾਦ ਏਰੀਆ ਦੇ ਵਿੱਚੋਂ ਉਹਨਾਂ ਨੂੰ ਇੱਥੇ ਲਿਆ ਕੇ ਫਿਰ ਤੁਹਾਨੂੰ ਦੱਸਿਆ ਕਿ 5 ਦਿਨ ਦਾ ਰਿਮਾਨਡ ਦੋਨੋਂ ਦਿਨ ਦਿੱਲੀ ਤੋਂ ਕਰਤਾ ਸਰ ਇਹ ਕੋਈ ਹਥਿਆਰ ਵੀ ਇਹਨਾਂ ਕੋਲ ਹੁਣ ਸੁਣਿਆ ਹੁਣ ਜਦੋਂ ਅਸੀਂ ਹਲੇ ਲੈ ਕੇ ਆਏ ਹਾਂ ਹਲੇ ਮੌਕੇ ਤੋਂ ਤਾਂ ਨਹੀਂ ਪਰ ਉਹਨਾਂ ਤੋਂ ਹੁਣ ਪੁੱਛ ਕੇ ਇਸ ਵਿੱਚ ਜੋ ਵੀ ਇਹਦੇ ਵਿੱਚ ਜੋ ਵੀ ਪੁੱਛ ਕੇ ਇਸ ਵਿੱਚ ਆਏਗਾ ਹਥਿਆਰ ਜਿਹੜਾ ਇਹਨਾਂ ਨੇ ਵੈਪਨ ਆਫ ਅ ਫੈਂਸ ਹੈਗਾ ਉਹ ਜੋ ਵੀ ਰਿਕਵਰੀਜ਼ ਹੋਣ ਗਿਆ ਔਰ ਇਹਨਾਂ ਦੇ ਪਰ ਇੱਕ ਕਲ ਜਿਹੜੀ ਹੈਗੀ ਅਪਰੀਲ ਨੰਬਰ ਇਨਵੈਸਟੀਗੇਸ਼ਨ ਜਿੰਨੀ ਇੱਕ ਜਿਵੇਂ ਆਪਾਂ ਕਹਿੰਦੇ ਨੇ ਆ ਵੀ ਲੈ ਕੇ ਆਉਂਦਾ ਕੱਲ ਨੂੰ ਦਿੱਲੀ ਦਾ ਸਫਰ ਸੀਗਾ ਪਰੀਲ ਨੰਬਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈਗਾ ਕਿ ਅ ਅਗਲੀਆਂ ਜਿਹੜੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੇ ਜੜੀਆਂ ਇਹ ਪਲਾਨ ਕਰ ਰਹੇ ਸੀ ਉਹਨਾਂ ਨੂੰ ਅਸੀਂ ਵਿਫਲ ਕਰਨ ਦੇ ਵਿੱਚ ਸਫਲ ਹੋਏ ਹਾਂ ਸੋ ਉਹ ਇੱਕ ਬਹੁਤ ਇੱਕ ਉਹ ਵੀ ਇੱਕ ਬਹੁਤ ਵੱਡੀ ਪ੍ਰਵੈਂਸ਼ਨ ਆਫ ਅ ਕਰਾਈਮ ਇਜ਼ ਆਲਸੋ ਅ ਬਿਗ ਅਚੀਵਮੈਂਟ ਸੋ ਫॉर दैट ਬਟਾਲਾ ਪੁਲਿਸ ਇਸ ਪ੍ਰੇਸ ਪੇਸ਼ਵਲ ਬਲਾਵਾ ਪ੍ਰੇਜ਼ ਕਰਦਾ ਨੋਟ ਆਜਾ ਮੁਤਲਬ ਜੀ ਇਹ ਜੇਲ੍ਹ ਚੋਂ ਬੈਠ ਕੇ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਸ਼ੂਟਰ ਸੰਨ ਉਹਨਾਂ ਨੂੰ ਜੇਲ੍ਹ ਚੋਂ ਬੈਠ ਕੇ ਪਲਾਨ ਰੋਡ ਆਪਣੇ ਘਰ ਬਿਠਾਇਆ ਦੇਖੋ ਇਹ ਤਾਂ ਹਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਹਲੇ ਤਾਂ ਆਪਾਂ ਨੂੰ ਇਹ ਆਇਆ ਹੈਗਾ ਸਾਰਾ ਰੋਲ ਇਹਨਾਂ ਦਾ ਪਤਾ ਲੱਗੂਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਪਰ ਇਹਨਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦਾ ਫੋਰਨ ਹੈਂਡਲਰ ਦੱਸ ਦਿੱਤਾ ਅਮਰਦਾਲਮ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਇਸ ਇਲਾਕੇ ਦਾ ਹੀ ਹੈਗਾ ਤੇ ਪਲੱਸ ਜੱਗੂ ਭਗਵਾਨਪੁਰੀਆ ਕਿਸ ਤਰ੍ਹਾਂ ਕਿਵੇਂ ਕੀ ਮੋਡ ਆਫ ਇਹਨਾਂ ਦੀ ਕਮਿਊਨੀਕੇਸ਼ਨ ਸੀ ਉਹ ਸਾਰੀਆਂ ਤਾਰਾਂ ਮਤਲਬ ਉਹ ਤਾਂ ਪੁਚਗੇਸ਼ ਤੋਂ ਬਾਅਦ ਹੀ ਸਾਹਮਣੇ ਆਣੀਆਂ ਪੰਜ ਦਿਨ ਦਾ ਸਾਡਾ ਪੁਲਿਸ ਰਿਮਾਂਡ ਹੈ ਅਸੀਂ ਉਹਦੇ ਵਿੱਚ ਤੋਂ ਬਾਅਦ ਬਾਅਦ ਜਾਏ ਇਹਨਾਂ ਦੇ ਸੁਣਨ ਦੀ ਅਗਿਆਨ ਦੀ ਉਹਨਾਂ ਦੇ ਇਹ ਪਹਿਲਾ ਬਈਨ ਟੱਚ ਆ ਰਿਹਾ ਨਹੀਂ ਟੱਚ ਸੀਗਾ ਟੱਚ ਇਸ ਦਾ ਸੀਗਾ ਬਾਕੀ ਜਿਹੜੀ ਸਾਰੀ ਕਿਉਂਕਿ ਜਿਹੜੇ ਮੇਨ ਲਾਈਮਲਾਈਟ ਵਿੱਚ ਆਂਦਾ ਜਦੋਂ ਇਹ ਸਤੰਬਰ ਤੇ ਅਕਤੂਬਰ ਦੇ ਵਿੱਚ ਸਤੰਬਰ ਦੇ ਵਿੱਚ ਕਲਵੰਤ ਸਿੰਘ ਦਾ ਮਰਡਰ ਕਰਦਾ ਤੇ ਅਕਤੂਬਰ ਦੇ ਮਹੀਨੇ ਵਿੱਚ ਡਬਲ ਮਰਡਰ ਕਰਦਾ ਕਾਕਾ ਬੁੱਲੇਵਾਲ ਦਾ ਤੇ ਪਲੱਸ ਜਿਹੜੇ ਅਨਫੋਰਚੂਨੇਟਲੀ ਇੱਕ ਕੰਨੋ ਮਹਾਜਨ ਸਾਹਿਬ ਸੀਗੇ ਤੇ ਉਹਨਾਂ ਦਾ ਉਹ ਉਹਦੀ ਉਹਦੀ ਫਿਰ ਜਿਹੜੀ ਗੱਲ ਵੀ ਆਪਣੇ ਹੋ ਗਈ ਤੇ ਮਤਲਬ ਸਾਰੀ ਗੱਲ ਉਹ ਫਿਰ ਅਸੀਂ ਜੀ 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 ਸਰ ਜੇ ਕਣੀ ਨੂੰ ਜੋੜਿਆ ਗਿਆ ਵੀ ਤਾਂ ਲੱਗਦਾ ਕਿ ਆਪਕਸ ਦੀ ਗੈਂਗਵਾਰ ਦਾ ਹੀ ਤੀਜਾ ਵਾਰ ਬਿਲਕੁਲ ਇਹਨਾਂ ਦਾ ਆਪਸ ਵਿੱਚ ਐਵੇਂ ਮੈਂ ਦੱਸਿਆ ਕਿ ਉਹਨੂੰ ਪੈਸੇ ਆ ਵੀ ਕਲਵੰਤ ਨੇ ਜਗੂ ਭਾਨਪੁਰਿਆ ਦੇ ਜਿਹੜੇ ਮਾਤਾ ਦਾ ਜਿਹੜਾ ਕਤਲ ਹੋਇਆ ਸੀ ਉਹਨਾਂ ਦੇ ਜਿਹੜੇ ਸ਼ੂਟਰਾਂ ਸੀ ਉਹਨਾਂ ਨੂੰ ਇਹ ਪਨਾਹ ਦਿੱਤੀ ਸੀ ਕਿ ਤੇ ਉਸ ਚੱਕਰ ਦੇ ਵਿੱਚ ਕਲਵੰਤ ਸਿੰਘ ਦਾ ਇਹ ਕਤਲ ਹੋਇਆ ਸੀ ਉਹਦੇ ਛੱਤ ਸੀਗਾ ਕਿ ਪਨਾ ਦਿੱਤੀ ਸੀਗੀ ਹਾਂਜੀ ਇਹ ਛੱਤ ਸੀਗਾ ਉਹਨੂੰ ਪਨਾ ਦਿੱਤੀ ਸੀਗਾ ਨਹੀਂ ਨਹੀਂ ਪਨਾ ਦਿੱਤੀ ਸੀਗੀ ਤਾਂ ਉਹ ਇਹਨੂੰ ਉਸ ਨੂੰ ਵੀ ਅਕਿਊਜ਼ਡ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਅਕਿਊਜ਼ਡ ਹੈ ਮਤਲਬ ਉਸ ਤਰ੍ਹਾਂ ਦਾ ਹਲੇ ਤਾਂ ਲੈ ਕੇ ਆਏ ਆ ਕਿ ਜੋ ਵੀ ਹੋਗਾ ਵੀਲ ਅਪਡੇਟ ਯੂ ਅਕੋਰਡਿੰਗਲੀ ਜਿਸ ਤਰ੍ਹਾਂ ਹੁੰਦਾ ਹਲੇ ਤਾਂ ਟਰੈਵਲਿੰਗ ਟਾਈਮ ਤੇ ਜਿੰਨਾਕ ਮਤਲਬ ਮੁੱਢਲੀ ਪੁੱਛ ਗਏ ਕਿ ਕਿਉਂਕਿ ਸਾਰਾ ਫਾਰਮੈਲਿਟੀਜ਼ ਉੱਥੇ ਵੀ ਥਾਣੇ ਦੇ ਵਿੱਚ ਲੋਕਲ ਪੁਲਿਸ ਦੀ ਦਿੱਲੀ ਪੁਲਿਸ ਦੀ ਇਹਦੇ ਵਿੱਚ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਬੜਾ ਸੋਨਾ ਕੋਆਪਰੇਸ਼ਨ ਕੀਤਾ ਉਹਨਾਂ ਦੇ ਐਸਐਸਪੀ ਸਾਹਿਬ ਨੇ ਆਪ ਉਦਮ ਕੀਤਾ ਇਸ ਗੱਲ ਨੂੰ ਸਾਰਾ ਕੋਆਰਡੀਨੇਸ਼ਨਸ ਵਰ ਸਾਰਾ ਆਪਰੇਸ਼ਨ ਨੂੰ ਸੁਪਰਵੀਜ਼ਨ ਤੇ ਹੈਂਡਲਿੰਗ ਐਸਐਸਪੀ ਸਾਹਿਬ ਨੇ ਬੜੀ ਬੇਕੁਬੀ ਨਿਭਾਈ ਹੈਗੀ ਹੈ ਉਥੋਂ ਤੁਗਲਕਾਬਾਦ ਏਰੀਆ ਚੋਂ ਪੀਐਸ ਗੋਵਿੰਦਪੁਰੀ ਸਾਊਥ-ਈਸਟ ਦਿੱਲੀ ਦੇ ਵਿੱਚੋਂ ਉਹ ਲੈ ਕੇ ਆਏ ਆ ਹਸਬਜਾਬਤਾ ਲੀਗਲੀ ਤੌਰ ਤੇ ਟਾਈਮਜ਼ ਨਾਉ ਪੰਜਾਬ